ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਨੂਰ ਬੁਟੀਕ ਤੇਰਾਂ ਤੇਰਾਂ ਦੇ ਉੱਪਰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਰਿਵਲ ਸਿਵਲ ਟੇਪ ਦਾ ਯੂਜ਼ ਆਪਾਂ ਕਿੱਦਾਂ ਕਰ ਸਕਦੇ ਹਾਂ। ਹਾਂਜੀ, ਇਹ ਟੇਪ ਆਪਾਂ ਨੂੰ ਕਿਸੇ ਵੀ ਮਟੀਰੀਅਲ ਵਾਲੀ ਸ਼ੋਪ ਤੋਂ ਜਸਟ ਚਾਲੀ ਰੁਪੀਸ ਦੇ ਵਿੱਚ ਮਿਲ ਜੇਗੀ ਜੀ। ਇਹ ਚੀਜ਼ ਦਾ ਯੂਜ਼ ਆਪਾਂ ਕਿਸ ਚੀਜ਼ ਤੇ ਕਰ ਸਕਦੇ ਹਾਂ ਜੀ? ਮੰਨ ਲਓ ਆਪਾਂ ਸਟਿਚਿੰਗ ਕਰਦੇ ਹੁੰਦੇ ਹਾਂ ਜੀ, ਕਈ ਵਾਰੀ ਆਪਣੀ ਜਿਹੜੀ ਸ਼ਰਟ ਆ ਉਹ ਮਸ਼ੀਨ ਦੇ ਨੀਚੇ ਆ ਕੇ, ਕਈ ਵਾਰ ਕੀ ਹੁੰਦਾ ਕਿ ਹੈਵੀ ਸ਼ਰਟਸ ਹੁੰਦੀਆਂ ਨੇ, ਉਹਨਾਂ ਦੇ ਨੀਚੇ ਕੱਟ ਲੱਗ ਜਾਂਦਾ, ਜਾਂ ਫਿਰ ਉੱਦਾਂ ਹੀ ਆਪਣੀ ਕਈ ਵਾਰੀ ਪ੍ਰੈਸ ਲੱਗ ਜਾਂਦੀ ਆ, ਜਾਂ ਅੜ ਕੇ ਕਿਸੇ ਵੀ ਤਰੀਕੇ ਨਾਲ ਅਗਰ ਨੋਰਮਲ ਜਿਹਾ ਵੀ ਕੱਟ ਆਪਣੇ ਉਹਦੇ ਵਿੱਚ ਪੈ ਜਾਂਦਾ ਸੂਟ ਵਿੱਚ ਜਾਂ ਕਿਸੇ ਵੀ ਫੈਬਰਿਕ ਦੇ ਵਿੱਚ, ਤਾਂ ਉਸ ਚੀਜ਼ ਨੂੰ ਆਪਾਂ ਰਿਮੂਵ ਕਿਸ ਤਰ੍ਹਾਂ ਕਰ ਸਕਦੇ ਹਾਂ, ਮੀਨਸ ਕਿ ਆਪਾਂ ਰੀਯੂਜ਼ ਕਿਵੇਂ ਕਰ ਸਕਦੇ ਹਾਂ ਉਹ ਕੱਪੜੇ ਨੂੰ। ਸੋ ਇਹ ਚੀਜ਼ ਹੈ ਜੀ ਜਿਹੜੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਜੋ ਵੀ ਆਪਣਾ ਕੱਟ ਲੱਗਿਆ ਹੁੰਦਾ ਹੈ ਜਾਂ ਕਿਸੇ ਚੀਜ਼ 'ਤੇ ਮੰਨ ਲਓ ਹੈਂਡ ਵਰਕ ਕਰ ਰਹੇ ਹਾਂ ਜਾਂ ਕਢਾਈ ਵਾਲੀ ਮਸ਼ੀਨ ਨਾਲ ਕੁਝ ਕਰ ਰਹੇ ਹਾਂ, ਤਾਂ ਉਸ ਚੀਜ਼ ਨੂੰ ਛੁਪਾਉਣ ਵਾਸਤੇ ਕਿਸੇ ਵੀ ਜਗ੍ਹਾ 'ਤੇ ਆਪਾਂ ਇਸ ਚੀਜ਼ ਨੂੰ ਕੀ ਹੈ ਪੇਸਟ ਕਰ ਸਕਦੇ ਹਾਂ। ਸੋ ਅੱਜ ਆਪਾਂ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਇਸ ਚੀਜ਼ ਬਾਰੇ ਦੱਸਦੇ ਹਾਂ। ਸੋ ਵੀਡੀਓ ਧਿਆਨ ਨਾਲ ਦੇਖਿਓ ਜੀ। ਅਗਰ ਵੀਡੀਓ ਪਸੰਦ ਆਈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਵੀ ਕਰਿਆ ਕਰੋ ਜੀ, ਸਬਸਕ੍ਰਾਈਬ ਵੀ ਕਰਿਆ ਕਰੋ ਔਰ ਸ਼ੇਅਰ ਵੀ ਕਰਿਆ ਕਰੋ। ਠੀਕ ਹੈ ਜੀ। ਹਾਂਜੀ, ਅੱਜ ਤਾਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਦੇ ਹਾਂ। ਹਾਂਜੀ ਦੋਸਤੋ, ਤਾਂ ਇਹ ਮੈਂ ਤੁਹਾਨੂੰ ਨਾਰਮਲ ਜਸਟ ਬਚੇ ਹੋਏ ਪੀਸ ਦੇ ਉੱਪਰ ਮੈਂ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ ਕਿ ਆਪਾਂ ਕਿਸੇ ਵੀ ਫਟੇ ਹੋਏ ਜਾਂ ਕੱਟੇ ਵੱਡੇ ਕੱਪੜੇ ਦੇ ਨੂੰ ਦੁਬਾਰਾ ਰੀਯੂਜ਼ ਦੇ ਵਿੱਚ ਕਿਵੇਂ ਲੈ ਸਕਦੇ ਹਾਂ। ਦੋਸਤੋ, ਇਸ ਚੀਜ਼ ਵਾਸਤੇ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਆਪਾਂ ਕੀ ਕਰਾ ਸਕਦੇ ਹਾਂ ਕਿ ਰਫੂ ਕਰਾ ਸਕਦੇ ਹਾਂ। ਦੇਖੋ, ਉਸ ਚੀਜ਼ ਵਾਸਤੇ ਅਗਰ ਆਪਾਂ ਜਲਦੀ ਸੂਟ ਦੇਣਾ ਜਾਂ ਆਪਾਂ ਐਟ ਏ ਟਾਈਮ ਆਪਣਾ ਵੀਅਰ ਕਰਨਾ ਕੋਈ ਵੀ ਸੂਟ, ਤਾਂ ਉਸ ਚੀਜ਼ ਵਾਸਤੇ ਆਪਣੇ ਕੋਲ ਟਾਈਮ ਨਹੀਂ ਹੁੰਦਾ ਕਿ ਆਪਾਂ ਇੰਨਾ ਟਾਈਮ ਲਗਾਈਏ। ਇਸ ਤੋਂ ਇਲਾਵਾ ਕੀ ਹੈ ਕਿ ਆਪਣੇ ਛੋਟੇ ਜਿਹੇ ਕੱਟ ਦੇ ਬਦਲੇ ਆਪਾਂ ਨੂੰ ਪੰਜਾਹ ਰੁਪੀਸ ਪੇ ਕਰਨੇ ਪੈਂਦੇ ਆ ਜਾਂ ਤੀਹ ਰੁਪੀਸ, ਉਹ ਤਾਂ ਲੈਣ ਵਾਲੇ 'ਤੇ ਡਿਪੈਂਡ ਕਰਦਾ ਹੈ ਨਾ। ਬਟ ਇਸ ਤੋਂ ਇਲਾਵਾ ਅਗਰ ਤੁਸੀਂ ਤੁਹਾਡਾ ਕੋਈ ਵੀ ਸੂਟ ਜਾਂ ਸ਼ਰਟ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ 'ਤੇ ਪ੍ਰੋਬਲਮ ਆਉਂਦੀ ਹੈ, ਤਾਂ ਦੇਖੋ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ। ਮੰਨ ਲਓ ਇਹ ਚੀਜ਼ ਆਪਣੀ ਕੱਟ ਹੋਈ ਹੈ ਜੀ ਇੱਥੋਂ, ਇਹ ਦੇਖੋ, ਠੀਕ ਹੈ ਜੀ। ਆਹ ਦੇਖੋ, ਮੰਨ ਲਓ ਕਿ ਇਹ ਚੀਜ਼ ਆਪਣੀ ਅੜ ਕੇ ਕੱਟੀ ਹੋਈ ਹੈ, ਬਟ ਇਹ ਕੱਟੀ ਨਹੀਂ ਗਈ, ਮੈਂ ਜਸਟ ਤੁਹਾਨੂੰ ਦੱਸਣ ਵਾਸਤੇ ਇਹ ਚੀਜ਼ ਕੱਟ ਕੀਤੀ ਆ। ਇਹ ਚੀਜ਼ ਆਪਣੀ ਕੱਟ ਹੋ ਚੁੱਕੀ ਆ, ਠੀਕ ਆ। ਇਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਰਿਵਰਸੀਬਲ ਟੇਪ ਆ, ਉਹ ਕਿੱਦਾਂ ਯੂਜ਼ ਕਰਨੀ ਆ। ਇਹ ਇਸ ਤਰੀਕੇ ਨਾਲ ਆਉਂਦੀ ਹੈ ਜੀ, ਬਿਲਕੁਲ ਪਾਣੀ ਦੀ ਤਰ੍ਹਾਂ, ਔਰ ਇਹ ਹੁੰਦੀ ਵੀ ਇੱਕ ਕਿਸਮ ਦੀ ਪਾਣੀ ਹੈ, ਕਿਉਂਕਿ ਫਿਕਸ ਹੋਣ ਤੋਂ ਬਾਅਦ ਇਹਦਾ ਬਿਲਕੁਲ ਵੀ ਪਤਾ ਨਹੀਂ ਚੱਲੇਗਾ ਕਿ ਇਹ ਕਿ ਆਪਣੇ ਫੈਬਰਿਕ ਦੇ ਉੱਪਰ ਕੁਝ ਲੱਗਿਆ ਹੋਇਆ ਜਾਂ ਨਹੀਂ ਲੱਗਿਆ ਹੋਇਆ ਜੀ। ਦੇਖੋ, ਆਪਾਂ ਇਹਨੂੰ ਆਪਣੇ ਹੋਲ ਦੇ ਅਕੋਰਡਿੰਗ, ਜਿੰਨਾ ਵੀ ਆਪਣਾ ਫਟਿਆ ਹੋਇਆ ਸ਼ਰਟ ਜਾਂ ਕੁਝ ਵੀ ਆ, ਫੈਬਰਿਕ ਦੇ ਹੋਲ ਦੇ ਅਕੋਰਡਿੰਗ ਆਪਾਂ ਇਹਨੂੰ ਕੱਟ ਕਰ ਲਾਂਗੇ ਜੀ। ਔਰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਤੁਸੀਂ ਕਿ ਇਹਦਾ ਪੇਸਟ ਵਾਲੀ ਸਾਈਡ ਕਿੱਧਰ ਆ, ਠੀਕ ਆ। ਪੇਸਟ ਵਾਲੀ ਸਾਈਡ ਜਿਹੜੀ ਸਾਈਡ ਆ, ਉਹ ਆਪਾਂ ਬਾਹਰ ਕਰ ਲੈਣੀ ਆ। ਔਰ ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਆਪਾਂ ਇਹ ਚੀਜ਼ ਰੱਖ ਲੈਣੀ ਹੈ ਜੀ ਆਪਣੇ ਫੈਬਰਿਕ ਦੇ ਉੱਪਰ। ਆਪਾਂ ਸਿਰਫ ਓਨੀ ਕੁ ਹੀ ਰਿਵਰਸੀਬਲ ਟੇਪ ਕੱਟ ਕਰਨੀ ਹੈ ਜੀ, ਜਿੰਨਾ ਕੁ ਆਪਣਾ ਹੋਲ ਹੋਏਗਾ, ਠੀਕ ਹੈ ਜੀ। ਮੰਨ ਲਓ ਇਹ ਆਪਣੀ ਰਿਵਰਸੀਬਲ ਟੇਪ ਆ, ਔਰ ਉਸ ਤੋਂ ਬਾਅਦ ਸੇਮ ਕਲਰ ਦਾ ਹੀ ਫੈਬਰਿਕ, ਮੰਨ ਲਓ ਇੱਥੇ ਕਲਰ ਪੀਚ ਆ, ਸੋ ਆਪਾਂ ਸੇਮ ਕਲਰ ਦਾ ਫੈਬਰਿਕ ਲਵਾਂਗੇ ਤਾਂ ਆਪਾਂ ਨੂੰ ਬਿਲਕੁਲ ਵੀ ਇਸ ਚੀਜ਼ ਦਾ ਪਤਾ ਨਹੀਂ ਚੱਲੇਗਾ ਕਿ ਆਪਣੇ ਕੁਝ ਕੱਟ ਲੱਗਿਆ ਹੋਇਆ ਜਾਂ ਨਹੀਂ ਲੱਗਿਆ ਹੋਇਆ। ਇਸ ਤੋਂ ਬਾਅਦ ਆਪਾਂ ਕੀ ਯੂਜ਼ ਕਰਾਂਗੇ ਜੀ? ਪ੍ਰੈਸ ਯੂਜ਼ ਕਰਾਂਗੇ, ਠੀਕ ਹੈ। ਇਹ ਦੇਖੋ, ਇਹਦੇ ਉੱਪਰ ਰੱਖ ਕੇ ਫਿਰ ਆਪਾਂ ਕੀ ਕਰਾਂਗੇ? ਪ੍ਰੈਸ ਕਰ ਦਾਂਗੇ। ਪ੍ਰੈਸ ਤੁਹਾਡੀ ਇਸ ਜਗ੍ਹਾ ਤੇ ਅੱਛੀ ਤਰ੍ਹਾਂ ਗਰਮ ਹੋਣੀ ਚਾਹੀਦੀ ਹੈ ਜੀ। ਹਾਂਜੀ, ਇਹ ਦੇਖੋ, ਬਿਲਕੁਲ ਵੀ ਆਪਾਂ ਨੂੰ ਕਿਸੇ ਜਗ੍ਹਾ ਤੇ ਹੋਲ ਦਾ ਨਹੀਂ ਪਤਾ ਲੱਗੇਗਾ। ਸੋ ਇਸ ਚੀਜ਼ ਵਾਸਤੇ ਧਿਆਨ ਆਪਾਂ ਇਹ ਰੱਖਣਾ ਹੈ ਕਿ ਇੱਕ ਤਾਂ ਆਪਾਂ ਨਾ ਫੈਬਰਿਕ ਹੈ ਜੋ ਵੀ ਆਪਾਂ ਨੀਚੇ ਲਗਾਉਣਾ ਜੀ, ਉਹ ਸੇਮ ਕਲਰ ਦਾ ਹੋਣਾ ਚਾਹੀਦਾ, ਸੇਮ ਸਾਈਡ ਹੋਣੀ ਚਾਹੀਦੀ ਹੈ। ਮੰਨ ਲਓ ਫੈਬਰਿਕ ਦੀ ਲਾਈਨਸ ਇੱਧਰ ਦੀਆਂ ਨੇ, ਅਗਰ ਤੁਸੀਂ ਨੀਚੇ ਵਾਲੇ ਫੈਬਰਿਕ ਦੀ ਅਪੋਜ਼ਿਟ ਸਾਈਡ ਲਗਾਈਆਂ ਤਾਂ ਉਹ ਵੀ ਹਲਕਾ ਜਿਹਾ ਸ਼ੋ ਹੁੰਦਾ, ਬਟ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਜਸਟ ਆਪਣਾ ਕਲਰ ਮੈਚ ਹੋਣਾ ਚਾਹੀਦਾ ਜੀ। ਕਈ ਵਾਰੀ ਆਪਾਂ ਲਾਈਨਿੰਗ ਵੀ ਕਲਰ ਮੈਚ ਕਰਕੇ ਲਗਾ ਸਕਦੇ ਹਾਂ। ਔਰ ਅਗਰ ਇਹ ਇੱਕ ਵਾਰੀ ਚੰਗੀ ਤਰ੍ਹਾਂ ਫਿਕਸ ਹੋ ਗਈ ਤਾਂ ਇਹ ਵਾਸ਼ ਕਰਨ ਤੋਂ ਬਾਅਦ ਵੀ ਬਿਲਕੁਲ ਨਹੀਂ ਉਤਰੇਗੀ। ਬਹੁਤ ਹੀ ਜ਼ਿਆਦਾ ਅੱਛੀ ਚੀਜ਼ ਹੈ ਇਹ। ਸੋ ਤੁਸੀਂ ਪਲੀਜ਼ ਟਰਾਈ ਕਰਕੇ ਜ਼ਰੂਰ ਦੇਖਣਾ। ਵੀਡੀਓ ਪਸੰਦ ਆਈ ਹੋਏ ਤਾਂ ਲਾਈਕ, ਕਮੈਂਟ ਔਰ ਸ਼ੇਅਰ।
ਹਾਂਜੀ ਦੋਸਤੋ, ਵੀਡੀਓ ਪਸੰਦ ਆਈ ਹੋਏ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਔਰ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਸ ਚੀਜ਼ ਵਾਸਤੇ ਦੋਸਤੋ ਇਹ ਨਾ ਸੋਚਿਆ ਕਰੋ ਕਿ ਆਪਾਂ ਕੁਛ ਅਰਨ ਕਰਨ ਵਾਸਤੇ ਕਰ ਰਹੇ ਹਾਂ। ਦੇਖੋ, ਹਰ ਇਨਸਾਨ ਦੀ ਇੱਛਾ ਹੁੰਦੀ ਹੈ, ਬਟ ਦਿਲੋਂ ਆਪਾਂ ਚਾਹੁੰਦੇ ਹਾਂ ਕਿ ਆਪਾਂ ਤੁਹਾਨੂੰ ਕੁਛ ਨਾ ਕੁਛ ਨਿਊ ਦੱਸਦੇ ਰਹੀਏ, ਕਰਦੇ ਰਹੀਏ। ਵਾਹਿਗੁਰੂ ਨੇ ਜੋ ਗੁਣ ਆਪਾਂ ਨੂੰ ਦਿੱਤਾ, ਮੈਂ ਚਾਹੁੰਦੀ ਹਾਂ ਕਿ ਆਪਾਂ ਹਰ ਕਿਸੇ ਲੜਕੀ ਨੂੰ ਦਈਏ, ਹਰ ਕਿਸੇ ਨੂੰ ਦੱਸੀਏ ਜੀ। ਠੀਕ ਆ, ਅਗਰ ਤੁਸੀਂ ਇਸ ਚੀਜ਼ ਦਾ ਫਾਇਦਾ ਨਹੀਂ ਉਠਾ ਸਕਦੇ ਤਾਂ ਅੱਗੋਂ ਤੁਹਾਡੀ ਮਰਜ਼ੀ ਹੈ ਜੀ, ਬਟ ਆਪਣੇ ਵੱਲੋਂ ਇਹ ਕੋਸ਼ਿਸ਼ ਜਾਰੀ ਰਹੇਗੀ ਜੀ ਔਰ ਹਮੇਸ਼ਾ ਹੀ ਆਪਾਂ ਇਹ ਚੀਜ਼ ਸਿਖਾਉਂਦੇ ਰਹਾਂਗੇ। So thank you very much, bye bye.